ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਜੋਗਿੰਦਰ ਸਿੰਘ ਤੇ ਅੱਜ ਕੈਨੇਡਾ ਦੀ ਪਾਰਕ 'ਚ ਬੈਠੇ ਹਾਂ ਤੇ ਮੇਰੇ ਨਾਲ ਬੈਠੇ ਬਰਾੜ ਸਾਹਿਬ, ਤੁਸੀਂ ਸਭ ਜਾਣਦੇ ਹੋ ਫੇਸਬੁੱਕ ਤੇ। ਪਹਿਲਾਂ ਫਤਿਹ ਸਾਂਝੀ ਕਰ ਲਓ ਬਰਾੜ ਸਾਹਿਬ, ਫਿਰ ਗੱਲ ਕਰਾਂ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਜਿਉਂਦੇ ਵਸਦੇ ਰਹੋ, ਲਵ you truck ਵਰਗੇ।
ਭਾਵੇਂ ਕਿਸੇ ਪਾਰਕ 'ਚ ਬੈਠੇ ਹੋਈਏ, ਭਾਵੇਂ ਅਹ, ਕਿਤੇ ਘੁੰਮਣ ਫਿਰਨ ਗਏ ਹੋਈਏ ਜਾਂ ਕਿਤੇ ਬਿਜ਼ਨਸ ਜਾਂ ਕਿਤੇ ਵੀ ਬੈਠੇ ਹੋਈਏ, ਤੇ ਜੇ ਪੰਜਾਬੀ ਬੈਠਾ ਤਾਂ ਗੱਲ ਪੰਜਾਬ ਦੀ ਹੁੰਦੀ ਹੈ। ਭਾਵੇਂ ਕੈਨੇਡਾ 'ਚ ਬੈਠੇ ਆ, ਗੱਲ ਪੰਜਾਬ ਦੇ ਨਾਲ ਪੰਜਾਬੀਆਂ ਦੀ ਵੀ ਕਰਾਂਗੇ। ਸਭ ਤੋਂ ਵੱਡੀ ਗੱਲ ਹੈ ਕਿ ਅੱਜ ਇੱਕ ਬੜੀ ਵੱਡੀ ਚਿੰਤਾ, ਜਿਹੜੇ ਕੈਨੇਡਾ 'ਚ ਬੈਠੇ ਪੰਜਾਬੀ ਆ ਉਹਨਾਂ ਨੂੰ ਪੰਜਾਬ ਦੀ ਚਿੰਤਾ, ਉੱਥੇ ਚੱਲ ਰਹੀਆਂ ਗੋਲੀਆਂ ਦੀ ਬੜੀ ਵੱਡੀ ਚਿੰਤਾ, ਤੇ ਜਿਹੜੇ ਪੰਜਾਬ 'ਚ ਬੈਠੇ ਪੰਜਾਬੀ ਆ ਉਹਨਾਂ ਨੂੰ ਕੈਨੇਡਾ 'ਚ ਬੈਠੇ, ਕਿਉਂਕਿ ਕੈਨੇਡਾ 'ਚ ਵੀ ਹਰ ਰੋਜ਼ ਹੀ ਹੁਣ ਪੰਜਾਬੀ ਪੰਜਾਬੀ ਤੇ ਗੋਲੀਆਂ ਚਲਾਉਣ ਲੱਗ ਗਿਆ। ਫਿਰੌਤੀਆਂ ਮੰਗਣ ਦੀ ਗੱਲ ਆਉਂਦੀ ਆ, ਲੁੱਟਾਂ ਖੋਹਾਂ ਦੀ ਗੱਲ ਆਉਂਦੀ ਆ। ਬਰਾੜ ਸਾਹਿਬ, ਇਹ ਬੜਾ ਵੱਡਾ ਚਿੰਤਾ ਦਾ ਵਿਸ਼ਾ, ਕੀ ਕਿਵੇਂ ਲੈਂਦੇ ਹੋ ਇਹ ਵਿਸ਼ੇ ਤੇ, ਜਾਂ ਇਹ ਚਿੰਤਾ ਕਿਵੇਂ ਦੂਰ ਹੋ ਸਕਦੀ ਹੈ?
ਬਾਈ ਜੀ, ਗੱਲ ਹੈਗੀ ਇਹ ਕਿ ਜੇ ਤਾਂ ਆਪਾਂ ਦੇਖੀਏ ਦੁਨੀਆ ਲੈਵਲ ਤੇ, ਠੀਕ ਹੈ, ਸੁਪਰ ਪਾਵਰ ਤੋਂ ਲੈ ਕੇ ਹਰ ਦੇਸ਼ ਹਰ ਥਾਂ ਤੇ ਇਹੀ ਚੱਲ ਰਿਹਾ, ਪਰ ਚਿੰਤਾਜਨਕ ਇਹ ਹੈਗਾ ਕਿ ਜਿਹੜਾ ਪੰਜਾਬੀਆਂ ਦਾ ਖਾਸ ਕਰਕੇ ਚੱਲ ਰਿਹਾ ਕਿ ਪੰਜਾਬੀ ਹੀ ਪੰਜਾਬੀਆਂ ਨੂੰ ਟਾਰਗੇਟ ਕਰ ਰਹੇ ਆ, ਪੰਜਾਬੀ ਹੀ ਪੰਜਾਬੀਆਂ ਤੋਂ ਫਿਰੌਤੀਆਂ ਮੰਗ ਰਹੇ ਆ, ਪੰਜਾਬੀ ਹੀ ਪੰਜਾਬੀਆਂ ਤੇ ਗੋਲੀਆਂ ਚਲਾ ਰਹੇ ਹੈਗੇ ਆ।
ਹੂੰ। ਹੂੰ। ਹੂੰ
ਔਰ ਹੁਣ ਕੈਨੇਡਾ ਹੈ, ਕੈਨੇਡਾ ਦੇ ਪੱਤਰਕਾਰ ਬਹਿ ਕੇ ਸਰੀ ਨੂੰ ਸੀਰੀਆ ਕਹਿੰਦੇ ਅੱਜ ਕੱਲ। ਅਕਤੂਬਰ ਮਹੀਨੇ ਚ ਅਕਤੂਬਰ ਮਹੀਨੇ ਚ ਇੱਕ ਮਹੀਨੇ ਚ ਅਠਾਈ ਵਾਰ ਗੋਲੀ ਚੱਲੀ ਆ।
ਹੂੰ ਬੜਾ ਵੱਡੀ ਗੱਲ ਹੋ ਗਈ ਹੈ। ਹੂੰ ਹੂੰ
ਔਰ ਗੋਲੀ ਚੱਲਣ ਤੋਂ ਬਾਅਦ ਉਸ ਤੋਂ ਵੀ ਗਾਂਹ ਔਖਾ ਕੰਮ ਇਹ ਹੈਗਾ ਕਿ ਇੱਕ ਬੰਦਾ ਸੀਗਾ, ਆ ਤੁਸੀਂ ਦੇਖਿਆ ਹੋਣਾ, ਉਹ ਬੰਦਾ ਸੀਗਾ ਆਹ ਟੌਪ ਕੰਮ ਕਰਦਾ ਸੀਗਾ ਪਾਰਕ ਪੂਰਕ ਬਣਾਉਣ ਦਾ।
ਹੂੰ। ਹੂੰ।
ਉਸ ਬੰਦੇ ਦੇ ਮਾਰਨਾ ਇਹ ਕਿਸੇ ਹੋਰ ਨੂੰ, ਉਹ ਉੱਥੇ ਕੰਮ ਕਰ ਰਿਹਾ ਸੀਗਾ, ਉਹਦੇ ਗੋਲੀ ਵੱਜਦੀ ਆ, ਨੱਕ ਤੋਂ ਲੈ ਕੇ ਇੱਥੇ ਜਬਾੜੇ ਚੱਲ ਜਾਂਦੀ ਆ।
ਹੂੰ। ਹੂੰ।
ਉਹ ਪੂਰੇ ਦਾ ਪੂਰਾ ਬੁਲਟ ਉਹਦੇ ਇੱਥੇ ਅਟਕਿਆ ਹੋਇਆ, ਜਿਹੜੀ ਗੋਲੀ ਆ ਉਹਦੇ ਇੱਥੇ ਅਟਕੀ ਹੋਈ ਆ।
ਹੂੰ ਕਿੰਨੇ ਕਿੰਨੇ ਦਿਨ ਹੋ ਗਏ? ਇਹ ਬੜਾ ਵੱਡਾ ਇਸ਼ੂ।
ਹਾਂ, ਔਰ ਇੱਥੇ ਚੈਨਲਾਂ ਦੀ ਚਰਚਾ ਚੱਲ ਰਹੀ ਸੀਗੀ, ਨਾ ਤਾਂ ਕੋਈ ਹਸਪਤਾਲਾਂ 'ਚ ਪੁੱਛ ਰਿਹਾ, ਨਾ ਜਿਨ੍ਹਾਂ ਨੇ ਮਾਰੀ ਆ ਉਹਨਾਂ ਦੀ ਕੋਈ ਜਵਾਬਦੇਹੀ ਤੈਅ ਹੋ ਰਹੀ ਆ।
ਹੂੰ ਹੂੰ ਹੂੰ
ਉਹ ਜਿਹੜਾ ਵਿਚਾਰਾ ਕੰਮ ਕਰਦਾ ਹੀ ਰਗੜਿਆ ਗਿਆ, ਉਹ ਜਿਹੜੀ ਉਹ ਸਪੀਡ 'ਚ ਉਸ ਟਰੋਮਾ 'ਚ ਗੁਜ਼ਰ ਰਿਹਾ ਹੈਗਾ ਉਹੀ ਜਾਣਦਾ ਹੈਗਾ।
ਹੂੰ
ਪੈਸੇ ਦੀ ਕੀਮਤ ਅਸਲ ਵਿੱਚ ਪੈਸਾ ਜ਼ਿੰਦਗੀ ਤਾਂ ਨਹੀਂ ਹੋ ਸਕਦਾ, ਜ਼ਿੰਦਗੀ ਦੀ ਮੁੱਢਲੀ ਲੋੜ ਤਾਂ ਹੈਗੀ ਆ।
ਹੂੰ
ਬਾਹਰਲੇ ਦੇਸ਼ਾਂ 'ਚ ਜਿਹੇ ਹਾਲਾਤ ਬਣੇ ਹੋਏ ਆ ਨਾ, ਉਹ ਮੈਨੂੰ ਲੱਗਦਾ ਪੰਜਾਬ ਨਾਲੋਂ ਵੀ ਵਸਟ ਹੈਗੇ ਆ।
ਹੂੰ
ਪੰਜਾਬ ਵਿੱਚ ਤਾਂ ਹਜੇ ਅਸੀਂ ਕਹਿੰਦੇ ਹੈਗੇ ਆ ਕਿ ਫੇਰ ਵੀ ਕਿਤੇ ਨਾ ਕਿਤੇ ਪੰਜਾਬ ਪੁਲਿਸ ਹੱਥ ਪਾ ਹੀ ਲੈਂਦੀ ਆ, ਠੀਕ ਆ, ਸੌ ਪਰਸੈਂਟ ਇਹਨਾਂ ਨੱਬੇ ਪਰਸੈਂਟ ਫੜ ਹੀ ਲੈਂਦੀ ਆ, ਜਿਹੜਾ ਸੂਤ ਆ ਗਿਆ ਰਗੜ ਵੀ ਦਿੰਦੀ ਹੈਗੀ ਆ, ਚੱਲੀ ਜਾਂਦਾ ਹੈਗਾ, ਪਰ ਇੱਥੇ ਤਾਂ ਕੁਝ ਵੀ ਨਹੀਂ ਹੈਗਾ।
ਹੂੰ ਹੂੰ ਚਲੋ ਤੁਸੀਂ ਗੱਲ ਹੁਣ ਬਰਾੜ ਸਾਹਿਬ ਪੁਲਿਸ ਦੀ ਵੀ ਕਰਤੀ ਤੇ ਸਰਕਾਰਾਂ ਦੀ ਵੀ ਕਰਤੀ, ਕੀ ਕੀ ਰੋਲ ਕੀ ਬਣਦਾ ਜੇ ਆਪਾਂ ਪੰਜਾਬ 'ਚ ਵੀ ਦੇਖ ਲਈ ਗੱਲ, ਪੰਜਾਬ ਦੀ ਪਹਿਲਾਂ ਕਰ ਲਈਏ ਵੀ ਹਰ ਅਹ, ਜਿੱਦਣ ਗੋਲੀ ਚੱਲਦੀ ਜਾਂ ਇਸ਼ੂ ਬਣਦਾ, ਭਾਵੇਂ ਇਹ ਇਹ- ਇਸ ਸਰਕਾਰ ਸਮੇਂ ਨਹੀਂ, ਜੇ ਪ- ਪੁਰਾਣੀਆਂ ਸਰਕਾਰਾਂ ਵੀ ਇਹਦੇ ਲਈ ਸਭ, ਜੇ ਗੈਂਗਸਟਰਵਾਦ ਦੀ ਗੱਲ ਕਰ ਲਈਏ ਤਾਂ ਖੜਾ ਕਿਹਨਾਂ ਨੇ ਕੀਤਾ?
ਹੂੰ ਬਿਲਕੁਲ ਹੰਡਰਡ ਪਰਸੈਂਟ।
ਹੈਂ?
ਅਸਲ ਵਿੱਚ ਤਾਂ ਬਾਈ ਜੀ,
ਤੇ ਜੇ ਇਹ ਮਤਲਬ ਦੁ- ਸਰਕਾਰ ਨੂੰ ਕਟਹਿਰੇ 'ਚ ਖੜਾ ਕਰਨਾ ਚਲੋ ਠੀਕ ਹੈ ਬਣਦਾ, ਪਰ ਉਹਦੇ ਨਾਲ ਨਾਲ ਸਾਨੂੰ ਆਪਣੀ ਪੰਜਾਬੀਆਂ ਨੂੰ ਵੀ ਜ਼ਿੰਮੇਵਾਰੀ ਪਹਿਚਾਨਣੀ ਪਊਗੀ।
ਬਿਲਕੁਲ ਜੀ, ਗੁਰਬਾਣੀ ਤੋਂ ਲੈ ਕੇ ਦੁਨੀਆ ਭਰ ਦੇ ਸਕਾਲਰ ਤੇ ਵਿਦਵਾਨ ਇਹੀ ਗੱਲ ਕਹਿੰਦੇ ਆ ਕਿ ਜ਼ਿੰਮੇਵਾਰੀ ਆਪਦੀ, ਠੀਕ ਹੈ।
ਹੂੰ ਹੂੰ
ਅਸੀਂ ਕੀ ਕਰਤਾ, ਅਸੀਂ ਹਰ ਚੀਜ਼, ਅਸਲ ਜਿਹੜੇ ਸੜਕਾਂ ਤੇ ਘੁੰਮਣ ਵਾਲੇ ਵਿਹਲੜ ਆ ਨਾ, ਇਹਨਾਂ ਨੇ ਕੀ ਕਰਤਾ ਕਿ ਹਰ ਕੰਮ ਵਾਸਤੇ ਸਰਕਾਰ ਵੱਲ ਦੇਖੋ। ਤੁਹਾਡਾ ਪੁੱਤ ਨਸ਼ਾ ਕਰਦਾ ਤੇ ਕਹਿੰਦੇ ਸਰਕਾਰ ਦੀ ਜ਼ਿੰਮੇਵਾਰੀ, ਆ ਕੇ ਵੇਖੋ ਸਾਡਾ ਮੁੰਡਾ ਨਾ ਨਸ਼ਾ ਕਰ ਲੇ, ਠੀਕ ਹੈ। ਜੇ ਘਰੇ ਬਿਜਲੀ ਨਹੀਂ ਆਈ ਤਾਂ ਵੀ ਕਹਿੰਦੇ ਸਰਕਾਰ ਦੀ ਜ਼ਿੰਮੇਵਾਰੀ, ਉਹ ਵੇਖੋ। ਜੇ ਕਿਸੇ ਦਾ ਨਹੀਂ ਨਹਾਉਂਦਾ ਉਹ ਵੀ ਕਹਿੰਦੇ ਸਰਕਾਰ ਨੂੰ ਵੇਖੋ। ਹਰ ਮੁੱਦੇ ਨੂੰ ਲੈ ਕੇ ਸੜਕ ਤੇ ਰਿਸਪੌਂਸਿਬਿਲਟੀ ਆਪਦੀ ਜ਼ੀਰੋ, ਬਿਲਕੁਲ ਜ਼ੀਰੋ ਕਰਤੀ ਹੈਗੀ ਆ।
ਹੂੰ ਹੂੰ
ਮੈਂ ਤਾਂ ਅਸਲ ਵਿੱਚ ਨਾ ਜਥੇਦਾਰ ਜੀ ਨੂੰ ਇੱਕ ਵਾਰੀ ਖੱਤ ਲਿਖਿਆ ਸੀਗਾ ਦੋ ਸਾਲ ਪਹਿਲਾਂ।
ਹੂੰ
ਮੈਂ ਲਿਖਿਆ ਕਿ ਜਥੇਦਾਰ ਜੀ ਨਜ਼ਰ ਮਾਰੋ, ਕੌਮ ਤੇ ਹਜੂਮ ਬਣ ਰਹੀ ਹੈ, ਕੋਈ ਭੀੜ ਜਿਵੇਂ ਬੇਲਗਾਮ ਆਪਸ 'ਚ ਲੜ ਰਹੀ ਹੈ।
ਹੂੰ
ਅੱਜ ਅਸੀਂ ਆਪਸ 'ਚ ਹੀ ਲੜ ਰਹੇ ਹੈਗੇ ਆ।
ਹੂੰ
ਜੇ ਕੋਈ ਮਾੜੀ ਜਿਹੀ ਤਰੱਕੀ ਕਰ ਜਾਂਦਾ ਹੈਗਾ, ਕਿਸ ਚਾਰ ਪੈਸੇ ਸ਼ੱਕ ਵੀ ਪੈ ਜਾਣਾ ਇਹਦੇ ਕੋਲੇ ਹੈਗੇ, ਅਗਲੇ ਕੋਲ ਭਾਵੇਂ ਕਰਜ਼ਾ ਚੱਕ ਕੇ ਆਏ ਹੋਣ, ਉਧਰੋਂ ਤੁਰ ਪੈਂਦੇ ਗੋਲੀਆਂ ਠੋਕਣ ਵਾਸਤੇ ਵੀ ਲਿਆ ਸਾਨੂੰ ਸਾਡਾ ਹਿੱਸਾ ਦੇ, ਠੀਕ ਹੈ।
ਹੂੰ ਹੂੰ
ਜਾਣੀ ਹੁਣ ਮਲੰਗਾਂ ਤੇ ਸਰਦਾਰਾਂ ਜਿਹੜੀ ਵਿਚਾਲੜੀ ਮੱਧ ਵਰਗੀ ਹੈਗਾ, ਉਹ ਤਾਂ ਰਗੜਿਆ ਗਿਆ ਦੋਵੇਂ ਪਾਸੇ।
ਹੂੰ ਨਹੀਂ, ਜੇ ਮੂਸ ਜੇ ਆਪਾਂ ਹੁਣ ਮੂਸੇ ਵਾਲੇ ਦੀ ਵੀ ਗੱਲ ਕਰ ਲਈਏ, ਸਿੱਧੂ ਦੀ, ਹੁਣ ਗਿਆ ਤਾਂ ਗੱਲ ਤਾਂ ਫਿਰੌਤੀ ਦੀ ਸੀ ਉਹ, ਹੋਰ ਇਹਦੇ ਪਿੱਛੇ ਹੋਰ ਤਾਂ ਨਹੀਂ ਸੀ, ਇਹੀ ਕਾਰਨ ਪਿੱਛੇ ਉਹ ਮਾਰਤਾ।
ਉਹਨਾਂ ਦੇ ਜਵਾਕ ਤਾਂ। ਹਾਂਜੀ, ਹਾਂ
ਹੋਰ ਵੀ ਹੋਰ ਵੀ ਬੜੀਆਂ ਵੱਡੀਆਂ ਇੱਥੇ ਵੀ ਜੇ ਦੇਖ ਲਈਏ ਬਰਾੜ ਸਾਹਿਬ, ਇੱਥੇ ਜਿਹੜੀ ਜਿਹੜੇ ਪੰਜਾਬੀ ਵੱਡੇ ਬਿਜ਼ਨਸਮੈਨ ਆ ਉਹ ਨਿਸ਼ਾਨੇ ਤੇ, ਉਹਦੇ ਪਿੱਛੇ ਇਹ ਵੀ ਹੈ ਕੋਈ ਐਲ ਐਮ I ਵਾਲਾ ਵੀ ਕੋਈ ਇਸ਼ੂ ਬਣਦਾ ਜਾਂ ਜਾਂ ਇਹਦੇ ਕਾਰਨ ਪਿੱਛੇ ਸਿਰਫ ਇੱਕ ਉਹੀ ਆ?
ਹਾਂ ਬਿਲਕੁਲ।
ਕਹਿੰਦੇ ਕਈ ਲੋਕ ਤੰਗ ਵੀ ਆ ਬੱਚੇ।
ਦੇਖੋ ਜਿਵੇਂ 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 ਮੌਤ ਦਾ ਕਾਰਨ ਕੋਈ ਇੱਕ ਨਹੀਂ ਨਾ ਬਣਦਾ, ਠੀਕ ਹੈ, ਉਸੇ ਤਰ੍ਹਾਂ ਹੀ ਆ ਇਹ ਜਿਹੜਾ ਸਾਰਾ ਕੁਝ ਚੱਲ ਰਿਹਾ, ਇਹਦਾ ਕਾਰਨ ਕੋਈ ਇੱਕ ਤਾਂ ਹੈ ਨਹੀਂਗਾ ਕਿ ਸਿਰਫ ਇੱਕ, ਹਾਂ, ਕਿਸੇ ਦਾ ਐਲ ਐਮ I ਵਾਲਾ ਚੱਕਰ ਪੈ ਗਿਆ, ਕਿਸੇ ਦਾ ਫਰੋਤੀਆਂ ਵਾਲਾ ਚੱਕਰ ਪੈ ਗਿਆ, ਕਿਸੇ ਨੇ ਕਿਸੇ ਦੇ ਪੈਸੇ ਮਾਰਿਆ ਉਹ ਚੱਕਰ ਪੈ ਗਿਆ, ਠੀਕ ਹੈ।
ਹੂੰ ਹੂੰ ਕਾਰਨ ਬਹੁਤ ਸਾਰੇ। ਹੂੰ ਹੂੰ ਹਾਂ
ਅਸਲ ਵਿੱਚ ਜਦੋਂ ਬੰਦਾ ਬਾਹਰ ਨੂੰ ਦੇਖਣਾ ਸ਼ੁਰੂ ਹੋ ਜਾਂਦਾ ਨਾ, ਆਪਦੀ ਹਰ ਨਾਕਾਮੀ ਵਾਸਤੇ, ਆਪਦੀ ਹਰ ਕਮੀ ਵਾਸਤੇ, ਆਪਦੀ ਹਰ ਗਲਤੀ ਵਾਸਤੇ, ਆਪਦੀ ਹਰ ਹਾਰ ਵਾਸਤੇ ਕਿਸੇ ਹੋਰ ਦੇ ਵੱਲ ਵੇਖਦਾ ਕਿ ਉਹਦੇ ਕਰਕੇ ਹੋ ਗਿਆ, ਉਹਦੇ ਕਰਕੇ ਹੋ ਗਿਆ, ਤਾਂ ਫਿਰ ਐਂ ਲੱਗਦਾ ਹੈਗਾ।
ਹੂੰ ਹੂੰ
ਦੂਜੇ ਨੰਬਰ ਤੇ ਇਹ ਹੋ ਜਾਂਦਾ ਹੈਗਾ, ਲੋਕ ਆਪਦੀ ਖੁਸ਼ੀ ਤੋਂ ਓਨੇ ਖੁਸ਼ ਨਹੀਂ ਹੁੰਦੇ ਜਿਹੜੇ ਕਿਸੇ ਦੁਖੀ ਦੂਜੇ ਨੂੰ ਦੁਖੀ ਕਰਕੇ ਖੁਸ਼ ਹੁੰਦੇ ਹੈਗੇ ਆ, ਠੀਕ ਹੈ।
ਹੂੰ ਇਹ ਇਹ ਬੜੀ ਵੱਡੀ ਸਮੱਸਿਆ। ਹੂੰ ਹੂੰ ਹੂੰ
ਲੋਕ ਜਿਹਦਾ ਫਿਰ ਮੁਕਾਬਲਾ ਨਹੀਂ ਕਰ ਸਕਦੇ ਉਹਨੂੰ ਜਾਂ ਤਾਂ ਖਿੱਚਣ ਦੀ, ਢਾਉਣ ਦੀ ਕੋਸ਼ਿਸ਼ ਕਰਦੇ ਆ ਤੇ ਜਾਂ ਫਿਰ ਸਫਾ ਹਸਤੀ ਤੋਂ ਮਿਟਾਉਣ ਦੀ ਕੋਸ਼ਿਸ਼ ਕਰਦੇ ਹੈਗੇ ਆ।
ਹੂੰ ਹੂੰ ਹੂੰ
ਬਾਹਰਲੇ ਦੇਸ਼ਾਂ ਦਾ ਸਿਸਟਮ ਇਹ ਹੈਗਾ ਕਿ ਉਹੀ ਕਲੈਪਸ ਕਰ ਗਿਆ ਹੈਗਾ ਨਾ, ਤੁਹਾਨੂੰ ਪਤਾ ਹੀ ਹੈ ਮੈਡੀਕਲ ਤੋਂ ਲੈ ਕੇ ਆਹ ਜਿਹੜੇ ਜਿੰਨੇ ਹੁਣ ਸਟੂਡੈਂਟ ਆ ਇੱਥੇ, ਕੀਤਾ ਕੀ ਹੈਗਾ ਇਹਨਾਂ ਨੇ, ਫਾਈਲਾਂ ਵੀ ਜਿਨ੍ਹਾਂ ਦੀਆਂ ਮਨਜ਼ੂਰ ਹੋ ਗਈਆਂ ਉਹਨਾਂ ਨੂੰ ਵੀ ਕਹਿੰਦੇ ਵੀ ਰੱਦ ਕਰਤੀਆਂ ਜੀ, ਲੱਖਾਂ ਡਾਲਰ ਫੀਸ ਲੈ ਲਈ ਇਹਨਾਂ ਨੇ, ਤੇ ਉਸ ਤੋਂ ਬਾਅਦ ਹੁਣ ਨਹੀਂ ਜੀ, ਹੁਣ ਸਿਸਟਮ ਹੀ ਇਹੋ ਜਿਹਾ ਬਣਾਤਾ ਜੀ ਆ ਹੀ ਨਹੀਂ ਰਹੇ ਉਹ।
ਹੂੰ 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 ਪਰ ਬਰਾੜ ਸਾਹਿਬ, ਇੱਕ ਹੋਰ ਹੋਰ ਵੀ ਮੈਨੂੰ ਦੱਸਿਓ ਵੀ ਜਦੋਂ ਆਪਾਂ ਨਾ ਪੰਜਾਬ 'ਚ ਬੈਠ ਕੇ ਦੇਖਦੇ ਆ ਵੀ ਸਾਡੇ ਜੀ ਅਹ ਪੰਜਾਬੀਆਂ ਨੇ ਵਿਦੇਸ਼ਾਂ 'ਚ ਜੀ ਕਹਿ ਲਓ ਛੋਟੀ ਕੁਰਸੀ ਤੋਂ ਲੈ ਕੇ ਪਾਰਲੀਮੈਂਟ ਤੱਕ ਬੜੀ ਰੜਕਵੀਂ ਹੋਂਦ ਬਣਾਤੀ, ਬੜਾ ਅਸੀਂ ਜੀ ਬੜਾ ਸਾਡਾ ਵੱਡਾ ਰੋਲ ਆ। ਪਰ ਜਦੋਂ ਇੱਥੇ ਆ ਕੇ ਹੁਣ ਅੱਜ ਆਪਾਂ ਚਲੋ ਪਾਰਕ 'ਚ ਬੈਠੇ ਆਮ ਗੱਲਾਂ ਬਾਤਾਂ ਹੀ ਕਰ ਰਹੇ ਆ, ਮੈਨੂੰ ਤਾਂ ਕਿਤੇ ਉਹ ਜਿਹੜੇ ਚੁਣੇ ਹੋਏ ਨੁਮਾਇੰਦੇ ਵੀ ਕਿਤੇ ਪੰਜਾਬੀਆਂ ਦੀ ਗੱਲ ਕਰਦੇ ਜਾਂ ਉਹ ਬਹੁਤੇ ਨਜ਼ਰ ਨਹੀਂ ਆਉਂਦੇਗੇ। ਕੀ ਤੁਹਾਨੂੰ ਕਿਵੇਂ ਲੱਗਦਾ?
ਬਾਈ ਜੀ, ਕਹਾਣੀ ਪਤਾ ਕੀ ਹੈਗੀ ਆ? ਅਸਲ ਵਿੱਚ ਦੂਰ ਦੇ ਲੱਡੂ ਸੁਹਾਵਣੇ ਵਾਲੀ ਗੱਲ ਆ।
ਹੂੰ
ਮਿਸਾਲ ਇੱਕ ਅੱਧੀ ਹੁੰਦੀ ਆ, ਇੱਕ ਅੱਧਾ ਕਾਮਯਾਬ ਆ ਤੇ ਇੱਕ ਪਿੱਛੇ ਮੇਰਾ ਖਿਆਲ ਹਜ਼ਾਰਾਂ ਜਿਹੜੇ ਹੈਗੇ ਆ ਉਹ ਸਫਰ ਹੀ ਕਰ ਰਹੇ ਹੈਗੇ ਆ।
ਹੂੰ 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 ਹੂੰ
ਜ਼ਿੰਦਗੀ ਜਿਹੜੀ ਹੈਗੀ ਆ ਇੱਥੇ, ਹੁਣ ਕਈਆਂ ਨੇ ਕਹਿਣਾ ਵੀ ਤੁਸੀਂ ਸਾਲਿਓ ਬੈਠੇ ਉੱਥੇ ਆ ਤੇ ਗੱਲਾਂ ਕਰਦੇ ਵਾਲੇ ਬੜੇ ਔਖੇ ਆ, ਫਲਾਣਾ ਢਮਕਾਣ ਆ।
ਹੂੰ ਹਾਂ ਹੂੰ
ਭਈ ਅੱਲੇ ਪੱਲੇ ਇੱਥੇ ਕੁਛ ਨਹੀਂ ਗਾ ਕਿਸੇ, ਸਿੱਧੀ ਜੀ ਗੱਲ ਆ।
ਹੂੰ
ਅੱਧੇ ਦਾ ਜਵਾਕਾਂ ਲੋਕ ਔਖੇ ਆ ਕਿ ਜਵਾਕ ਕਹਿਣੇ ਚੋਂ ਬਾਹਰ ਹੋ ਗਏ, ਕੁਛ ਨਹੀਂ।
ਹੂੰ ਹੂੰ
ਉਹ ਜਵਾਕਾਂ ਨੂੰ ਕਹਿੰਦੇ ਵੀ ਆਪਣੀ ਜ਼ਮੀਨ ਆ, ਘਰ ਆ ਇੱਥੇ, ਤੇ ਉਹ ਅੱਗੋਂ ਅੰਗਰੇਜ਼ੀ 'ਚ ਗਾਲ ਕੱਢ ਕੇ ਕਹਿੰਦੇ ਆ ਵੀ ਹਾਂ ਅਸੀਂ ਕਰਨਾ, ਵੇਚਦੇ ਇੱਧਰ ਲਿਆ ਕੁਛ।
ਹਾਂ ਹਾਲਾਤ।
ਇੱਥੋਂ ਵਾਲਿਆਂ ਦੇ ਜਵਾਕਾਂ ਨੇ ਉੱਧਰ ਜਾਣਾ ਨਹੀਂ ਹੈਗਾ। ਇਹ ਜਿਹੜੇ ਹੈਗੇ ਆ, ਇਹਨਾਂ ਨੇ ਸਾਰਿਆਂ ਨੇ ਓਲਡ ਰੂਮਾਂ 'ਚ ਹੀ ਮਰਨਾ ਹੈਗਾ।
ਹੂੰ ਹੂੰ
ਜਿਹੜੀ ਇੱਥੋਂ ਦੀ ਸੱਚਾਈ ਹੈਗੀ ਆ। ਬੀਬੀਆਂ ਹੈਗੀਆਂ, ਉਹ ਵੀ ਅ- ਅਜੀਬ ਆ ਸਥਿਤੀ ਯਾਰ ਅਸਲ ਵਿੱਚ ਨਾ।
ਹੂੰ
ਮੈਂ ਤਾਂ ਸਹੁੰ ਲੱਗੇ ਜਦੋਂ ਪੰਜਾਬੀਆਂ ਵੱਲ ਵੇਖਦਾ ਨਾ, ਚਾਹੇ ਪੰਜਾਬ 'ਚ ਤੇ ਚਾਹੇ ਇੱਥੇ, ਜਿਹੜੇ ਪੰਜਾਬ 'ਚ ਬੈਠੇ ਹੈਗੇ ਆ ਨਾ, ਹਜੇ ਪੰਜਾਬ ਵਾਲੇ ਜਿਹੜੇ ਹੈਗੇ ਆ, ਜਿਹੋ ਜਿਹੀਆਂ ਆ ਗਵਰਨਮੈਂਟ ਕਰ ਰਹੀ ਆ ਉਹਨਾਂ ਵਾਸਤੇ ਸਹੂਲਤਾਂ ਸਹਾਲਤਾਂ ਕਿ ਬਿਜਲੀ ਫ੍ਰੀ ਕਰਤੀ ਜੀ, ਘਰਾਂ ਦੀ ਕਰਤੀ, ਖੇਤਾਂ ਦੀ ਕਰਤੀ ਜੀ, ਇਲਾਜ ਫ੍ਰੀ ਹੋ ਗਿਆ ਜੀ, ਡਿਸਪੈਂਸਰੀਆਂ ਖੋਲਤੀਆਂ ਜੀ, ਠੀਕ ਆ, ਬਾਕੀ ਵੀ ਕੋਸ਼ਿਸ਼ ਤਾਂ ਕਰ ਰਹੀ ਆ।
ਹੂੰ
ਇੱਥੇ ਤਾਂ ਕੋਈ ਸੁਣਵਾਈ ਨਹੀਂ, ਕੋਈ ਪੁੱਛਦਾ ਸੀ ਨਹੀਂ।
ਹੂੰ
ਜੇ ਤੁਸੀਂ ਡਾਕਟਰ ਤੋਂ ਅਪਾਇੰਟਮੈਂਟ ਲੈਣੀ ਆ ਤਾਂ ਤੁਹਾਨੂੰ ਦੋ ਚਾਰ ਮਹੀਨੇ ਦੀ ਅਪਾਇੰਟਮੈਂਟ ਮਿਲੂਗੀ।
ਹੂੰ ਚਲੋ, ਇਹ ਇਹ ਕਾਫੀ ਵੱਡੇ ਮੁੱਦੇ ਆਪਾਂ ਆਪਾਂ ਇਹ ਇਹਨਾਂ ਤੇ ਫੇਰ ਕਿਸੇ ਦਿਨ ਗੱਲ ਕਰ ਲਾਂਗੇ, ਹਨਾ।
ਮੇਰਾ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਤੇ ਜੀ ਅੱਗੇ ਬਰਾੜ ਸਾਹਿਬ, ਇੱਕ ਹੋਰ ਬੜਾ ਇਸ਼ੂ ਆ ਬਈ ਸਾਡੇ ਪੰਜਾਬੀਆਂ 'ਚ ਇਹ ਆ ਵੀ ਕੋਈ ਵੀ ਗੱਲ ਹੋਵੇ, ਕੋਈ ਵੀ ਇਸ਼ੂ ਹੋਵੇ, ਯਾਰ ਲੋਕ ਕੀ ਕਹਿਣਗੇ, ਆਉਂਦਾ ਨਾ ਇਹ ਬਈ ਜੇ ਵਾਪਸ ਚਲੇ ਗਏ ਤਾਂ ਲੋਕ ਕੀ ਕਹਿਣਗੇ, ਜਾਂ ਕਿਸੇ ਉੱਤੇ ਬੈਕ ਫੁੱਟ ਤੇ ਆ ਗਏ ਤਾਂ ਲੋਕ ਕੀ ਕਹਿਣਗੇ।
ਹੂੰ ਹੂੰ ਹਾਂ। ਅਸਲ ਵਿੱਚ ਨਾ ਜ਼ਿੰਦਗੀ ਜਿਉਣ ਦਾ ਸਭ ਤੋਂ ਘਟੀਆ ਤਰੀਕਾ ਇਹੀ ਆ ਜੋ ਤੁਸੀਂ ਇਹ ਕਹੋ ਕਿ ਲੋਕ ਕੀ ਕਹਿਣਗੇ।
ਹੂੰ ਹੂੰ ਹੂੰ
ਦੇਖੋ, ਲੋਕਾਂ ਦਾ ਲੋਗੋਂ ਦਾ ਕੰਮ ਹੈ ਕਹਿਣਾ, ਕੁਝ ਤੋਂ ਲੋਕ ਕਹੇਂਗੇ।
ਹੂੰ
ਜਿਵੇਂ ਗਾਣਾ ਸੀਗਾ ਨਾ, ਮੈਂ ਤੁਹਾਨੂੰ ਇੱਕ ਕਹਾਣੀ ਸੁਣਾਉਣਾ।
ਹੂੰ ਹੂੰ
ਇੱਕ ਵਾਰ ਨਾ ਦੋ ਪਿਓ ਪੁੱਤ ਸੀਗੇ ਤੇ ਉਹ ਗਧਾ ਲੈਣ ਚਲੇ ਗਏ ਬਾਜ਼ਾਰ।
ਬਰਾੜ ਸਾਹਿਬ, ਇੱਕ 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 ਮਿੰਟ, ਕਹਾਣੀ ਤੋਂ ਪਹਿਲਾਂ ਨਾ ਮੈਂ ਵੈਸੇ ਵੀ ਆਪਾਂ ਪੋਲੀਟੀਕਲ ਵੀ ਦੇਖ ਲਈਏ, ਤੁਸੀਂ ਬਹੁਤੇ ਲੋਕ ਕੋਈ ਪੰਚੀ ਹੋਵੇ, ਸਰਪੰਚੀ ਹੋਵੇ ਪਿੰਡਾਂ ਦੀ, ਆਪਣੇ ਆਪਾਂ ਪਿੰਡਾਂ ਦੀ, ਕਿਉਂਕਿ ਪੰਜਾਬ 'ਚ ਕਿਤੇ ਹੀ ਬੈਠੇ ਹੋਏ ਗੱਲ ਪੰਜਾਬ ਤੋਂ ਹੀ ਕਰਦੇ ਆ।
ਹੂੰ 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 ਹੂੰ
ਉਹ ਲੋਕ ਨਾ ਚੰਗੇ ਲੋਕ ਇਸ ਗੱਲੋਂ ਹੀ ਨਹੀਂ ਸਾਹਮਣੇ ਆਉਂਦੇ ਵੀ ਛੱਡੋ ਯਾਰ ਉਹ ਕੀ ਕਹਿਣਗੇ ਵੀ ਇਹ ਹੈ ਨਾ, ਇਹ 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 ਵੀ ਇੱਕ ਵੱਡਾ ਕਾਰਨ ਆ। ਜੇ ਜੇ ਮਾੜਾ ਤਬਕਾ ਵੀ ਕਹਿ ਲਓ ਤਾਂ ਹੀ ਮੂਹਰੇ ਆ ਜਾਂਦਾ ਫਿਰ, ਹਨਾ। ਹੂੰ ਹੂੰ
ਇੱਕ ਨਾ ਪਸ਼ੂ ਦਾ ਬਹੁਤ ਵੱਡਾ ਵਿਦਵਾਨ ਹੋਇਆ ਅਰਸਤੂ, ਉਹ ਕਹਿੰਦਾ ਵੀ ਦੋ ਦੋ ਚੀਜ਼ਾਂ ਹੀ ਇਨਸਾਨ ਨੂੰ ਰੋਕਦੀਆਂ ਹੈਗੀਆਂ, ਇੱਕ ਡਰ ਤੇ ਇੱਕ ਲਾਲਚ।
ਹੂੰ ਹੂੰ ਹੂੰ
ਠੀਕ ਹੈ, ਜਿਉਂਦੇ ਇੱਥੇ ਕਿਸੇ ਨਹੀਂ ਰਹਿਣਾ, ਕੋਈ ਦੁਨੀਆ ਦਾ ਬੰਦਾ ਨਹੀਂਗਾ ਜਿਹੜਾ ਕਹੇ ਕਿ ਹਾਂ ਮੈਂ ਸਾਰੀ ਜ਼ਿੰਦਗੀ ਰਹਿਣਾ ਹੈਗਾ।
ਹੂੰ ਹੂੰ
ਹਾਂ, ਡਰ ਡਰ ਕੇ ਤੁਸੀਂ ਜਿਉਂ ਤਾਂ ਸਕਦੇ ਹੈਗੇ ਆ, ਪਰ ਉਹਦੇ ਨਾਲ ਤੁਹਾਡੇ ਅੰਦਰੋਂ ਕੁਝ ਮਰ ਰਿਹਾ ਹੁੰਦਾ।
ਹੂੰ ਹੂੰ
ਜਦੋਂ ਤੁਸੀਂ ਕੋਈ ਸੱਚ ਆ ਸਹੀ ਕਰ ਰਿਹਾ ਹੈਗਾ, ਤਾਂ ਚਾਹੇ ਉਹ ਕਿਸੇ ਪਾਰਟੀ ਦਾ ਹੋਵੇ, ਕੋਈ ਵੀ ਹੋਵੇ, ਪਿੰਡ ਦਾ ਹੋਵੇ, ਉਸ ਪੱਤੀ ਦਾ ਹੋਵੇ, ਇਸ ਪੱਤੀ ਦਾ ਹੋਵੇ, ਉਹਦਾ ਸਾਥ ਦੇਣਾ ਸ਼ੁਰੂ ਕਰ ਦਿਓ।
ਹੂੰ
ਠੀਕ ਆ, ਤੁਹਾਡੇ ਪਿੰਡ ਦੀ ਨੁਹਾਰ ਬਦਲ ਜੂਗੀ, ਤੁਹਾਡੀ ਆਪ ਦੀ ਜ਼ਿੰਦਗੀ ਬਦਲ ਜੂਗੀ, ਤੁਹਾਡੇ ਅੰਦਰ ਦੀ ਆਤਮਾ ਹੀ ਬਦਲ ਜੂਗੀ।
ਹੂੰ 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 ਤੁਸੀਂ ਇੱਕ ਉਹ ਕਹਾਵਤ ਜੀ ਸੁਣਾਉਣ ਲੱਗੇ, ਉਹ ਵੀ ਸੁਣਾ ਦਿਓ।
ਠੀਕ ਆ, ਸਰਕਾਰ ਦੇ ਸਿਸਟਮ ਹੀ ਬਦਲ ਜੂਗਾ।
ਹੂੰ
ਹਾਂਜੀ, ਉਹ ਵੀ ਸੁਣਾਉਣਾ ਤੁਹਾਨੂੰ ਮੈਂ। ਦੋ ਪਿਓ ਪੁੱਤ ਸੀਗੇ, ਉਹ ਸ਼ਹਿਰ ਜਾਂਦੇ ਹੈਗੇ ਗਧਾ ਖਰੀਦਣ ਵਾਸਤੇ।
ਹੂੰ
ਉਹ ਗਧਾ ਖਰੀਦਦੇ ਆ ਤੇ ਗਧਾ ਖਰੀਦ ਕੇ ਜੋ ਤੁਰਦੇ ਹੈਗੇ ਆ, ਹਾਂ, ਤੇ ਉਹ ਗਧਾ ਲੈ ਕੇ ਤੁਰੇ ਆਉਂਦੇ ਹੁੰਦੇ ਤੇ ਕੋਈ ਵੇਖ ਕੇ ਕਹਿੰਦਾ ਉਹਦਾ ਕਿੱਡੇ ਮੂਰਖ ਆ ਯਾਰ, ਗਧਾ ਕੋਲੇ ਆ, ਤੁਰੇ ਆਉਂਦੇ, ਉੱਤੇ ਬਹਿ ਜਾਣ।
ਪੁਰਾਣੀ ਗੱਲ ਹੈ। ਹੂੰ ਹੂੰ
ਉਹ ਕਹਿੰਦੇ ਯਾਰ ਗੱਲ ਤਾਂ ਸਹੀ ਆ।
ਹੂੰ
ਉਹ ਗਧੇ ਦੇ ਉੱਤੇ ਬੈਠ ਜਾਂਦੇ, ਥੋੜੀ ਜਿਹੀ ਗਾਂਹ ਜਾਂਦੇ, ਉਹਨਾਂ ਦੇ ਕਿੱਡੇ ਜ਼ਾਲਮ ਆ ਸਾਲੇ, ਦੋਵੇਂ ਗਧੇ ਤੇ ਚੜੇ ਬੈਠੇ ਆ, ਇਹਨਾਂ ਨੂੰ ਸ਼ਰਮ ਨਹੀਂ ਆਉਂਦੀ।
ਹੂੰ
ਉਹ ਪਿਓ ਉੱਤਰ ਖੜਦਾ, ਮੁੰਡੇ ਨੂੰ ਉੱਤੇ ਬੈਠਾ ਰਹਿਣ ਹੁੰਦਾ ਹੈਗਾ। ਥੋੜਾ ਜਿਹਾ ਗਾਂਹ ਜਾਂਦੇ ਆ, ਆਂਦੇ ਲੈ ਆ ਚੌਰਾ ਉਹ ਨਾ ਮੁੰਡਾ ਹੈ, ਉਹ ਆਂਹਦੇ ਕਿੱਡਾ ਠੇਠਰ ਉੱਤੇ ਚੜਿਆ ਬੈਠਾ ਤੇ ਆ ਬਜ਼ੁਰਗ ਨੂੰ ਰੱਸੀ ਫੜਾਈ ਹੋਈ ਹੈ, ਉਹ ਤੁਰਿਆ ਆਉਂਦਾ।
ਹੂੰ ਹੂੰ।
ਉਹ ਮੁੰਡਾ ਥੱਲੇ ਉਤਰ ਕੇ ਗਧਾ ਫੜ ਦਿੰਦਾ, ਬਾਪੂ ਉੱਤੇ ਬਹਿ ਜਾਂਦਾ।
ਹੂੰ।
ਉਹ ਕਹਿੰਦੇ ਲੈ ਦੱਸ, ਉਹ ਚੌਰਾ ਗਧੇ ਤੇ ਚੜਿਆ ਬੈਠਾ, ਭੂਰਾ ਪਰ ਜਵਾਕ ਨੂੰ ਰੱਸੀ ਫੜਾਈ ਹੈ। ਉਹ ਦੋਵੇਂ ਥੱਲੇ ਉਤਰੇ ਆਉਂਦੇ, ਉਹ ਆਂਹਦੇ ਕਰੀਏ ਕੀ?
ਹੂੰ। ਹੂੰ।
ਉਹ ਕਹਿੰਦੇ ਇੱਕ ਹੀ ਤਰੀਕਾ ਰਹਿ ਗਿਆ, ਉਹਨਾਂ ਨੇ ਗਧੇ ਦੀਆਂ ਬੰਨੀਆਂ ਲੱਤਾਂ ਦੇ ਮੋਢੇ ਤੇ ਰੱਖ ਲਿਆ।
ਹੂੰ।
ਉਹ ਥੋੜਾ ਜਿਹਾ ਗਾਂਹ ਗਏ, ਨਹਿਰ ਸੀਗੀ, ਜੋ ਨਹਿਰ ਲੰਘਣ ਲੱਗੇ ਤੇ ਜਿਹੜੇ ਨਹਿਰ ਦੇ ਪੁਲ ਤੇ ਬੈਠੇ ਸੀਗੇ ਵਿਹਲੜ, ਉਹ ਕਹਿੰਦੇ ਲੈ ਦੱਸ ਕਿੱਡੇ ਮੂਰਖ ਆ ਯਾਰ, ਆ ਗਧਾ ਮੋਢਿਆਂ ਤੇ ਚੱਕੀ ਆਉਂਦੇ ਆ।
ਹਾਂ।
ਉਹ ਗਧਾ ਡਰ ਗਿਆ, ਗਧੇ ਨੇ ਮਾਰੀ ਦਲੱਤੀ, ਗਧਾ ਵੀ ਨਹਿਰ 'ਚ ਤੇ ਆਪ ਵੀ ਪਿਓ ਪੁੱਤ ਨਹਿਰ 'ਚ।
ਹੂੰ।
ਹੁਣ ਗਧਾ ਤਾਂ ਰੁੜ ਗਿਆ, ਉਹ ਤਰ ਤੁਰ ਕੇ ਪਾਸੇ ਲੱਗੇ ਤੇ ਬਹਿ ਕੇ ਸੋਚਦੇ ਵੀ ਹੋਈ ਕੀ, ਹੋਇਆ ਕੀ ਆਪਣੇ ਨਾਲ।
ਅੱਛਾ। ਹੂੰ।
ਉਹ ਕਹਿੰਦਾ ਵੀ ਆਪਾਂ ਹਿਸਾਬ ਲਾਇਆ ਲੋਕ ਕੀ ਕਹਿਣਗੇ ਆ, ਲੋਕਾਂ ਨੂੰ ਖੁਸ਼ ਕਰਦੇ ਕਰਦੇ।
ਹੂੰ।
ਜ਼ਿੰਦਗੀ ਦਾ ਸਭ ਤੋਂ ਵਸਟ ਤਰੀਕਾ ਹੈਗਾ ਕਿ ਲੋਕ ਤੁਹਾਨੂੰ ਯਾਰ ਤੁਹਾਨੂੰ ਆਪਦੀ ਕਪੈਸਿਟੀ ਦਾ ਪਤਾ ਹੋਣਾ ਚਾਹੀਦਾ, ਤੁਹਾਨੂੰ ਆਪਦੀ ਜ਼ਿੰਦਗੀ ਦਾ, ਆਪਦੇ ਪਰਿਵਾਰਕ ਹਾਲਾਤਾਂ ਦਾ ਪਤਾ ਹੋਣਾ ਚਾਹੀਦਾ, ਉਹਦੇ ਹਿਸਾਬ ਨਾਲ ਫੈਸਲੇ ਲੈਣੇ ਚਾਹੀਦੇ ਆ।
ਹੂੰ। ਹੂੰ। ਹੂੰ।
ਫੈਸਲੇ ਕਦੀ ਬਾਂਝ ਨਹੀਂ ਹੁੰਦੇ, ਫੈਸਲਿਆਂ ਦੇ ਹਮੇਸ਼ਾ ਸਿੱਟੇ ਹੁੰਦੇ ਆ।
ਹੂੰ।
ਅੱਜ ਦੀ ਡੇਟ 'ਚ ਜਿਹੜੇ ਇੱਥੇ ਬੱਚੇ ਆਏ ਹੋਏ ਆ, ਮੈਂ ਆਪਦੇ ਰਿਸ਼ਤੇਦਾਰ ਵੀ ਹੈਗੇ ਕਈ, ਮੈਂ ਉਹਨਾਂ ਨੂੰ ਵੇਖਦਾ ਹੁੰਦਾ ਕਿ ਉਹ ਬਸ ਨਾ ਬਸ ਧੱਕੇ ਧੋੜੇ ਜੇ ਖਾਂਦੇ ਫਿਰਦੇ ਆ ਕਿ ਸ਼ਾਇਦ ਕੋਈ ਗੱਲ ਬਣ ਜੇ, ਸ਼ਾਇਦ ਟਾਈਮ ਪਾਸ ਹੋ ਜੇ, ਸ਼ਾਇਦ ਐਂ ਕਰ ਲਈਏ।
ਹੂੰ। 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 ਹੂੰ।
ਉਹਨਾਂ ਦਾ ਜਿਹੜਾ ਜ਼ਿੰਦਗੀ ਦਾ ਗੋਲਡਨ ਪੀਰੀਅਡ ਹੈਗਾ, ਪੈਸੇ ਸੀ ਜਿਹੜੇ ਚਾਰ ਉਹ ਵੀ ਲਾ ਕੇ ਆ ਗਏ, ਜਿਹੜਾ ਜ਼ਿੰਦਗੀ ਦਾ ਗੋਲਡਨ ਪੀਰੀਅਡ ਸੀਗਾ ਜਿਹਦੇ 'ਚ ਉਹਨਾਂ ਨੇ ਕੋਈ ਡਿਸੀਜਨ ਲੈਣੇ ਸੀ, ਕੁਝ ਬਣਨਾ ਸੀਗਾ ਅੱਗੇ, ਉਹ ਵੀ ਲੰਘ ਗਿਆ।
ਹੂੰ। ਹੂੰ।
ਅਸਲ ਵਿੱਚ ਇੱਕ ਪੀੜ੍ਹੀ ਤਾਂ ਇਸ ਚੱਕਰ 'ਚ ਹੀ ਬਰਬਾਦ ਹੋ ਗਈ ਹੈ ਨਾ, ਜਿਹੜੇ ਇੱਥੇ ਆ ਗਏ ਆ। ਇਹੋ ਜਿਹੇ ਬੱਚੇ ਇੱਥੇ ਆ ਗਏ ਆ ਜਿਨ੍ਹਾਂ ਨੇ ਉੱਥੇ ਰਹਿ ਕੇ ਆਫੀਸਰ ਬਣਨਾ ਸੀ ਟੌਪ ਟੌਪ ਦੇ, ਸਾਰਾ ਕੁਝ ਕਰਨਾ ਸੀਗਾ।
ਹੂੰ।
ਇੱਥੇ ਕੀ ਆ, ਇੱਥੇ ਗਧਾ ਮਜ਼ਦੂਰੀ 'ਚ ਪਏ ਹੋਏ ਆ ਸਾਰੇ, ਠੀਕ ਹੈ।
ਹੂੰ।
ਤੇ ਗਾਂਹ ਹੁਣ ਇੱਥੋਂ ਦੇ ਜਿਹੜੇ ਅੰਕੜੇ ਵੀ ਹੈਗੇ ਆ, ਉਹ ਵੀ ਦੱਸਦੇ ਆ ਵੀ ਘੱਟੋ ਘੱਟ ਸੱਤਰ ਪਝੱਤਰ ਪਰਸੈਂਟ ਲੋਕ ਆ ਜਿਹੜੇ ਕਹਿੰਦੇ ਵੀ ਘਰ ਵੀ ਨਹੀਂ ਰਹਿ ਸਕਣਾ।
ਹੂੰ।
ਉਹ ਯਾਰ ਉੱਥੋਂ ਆਪਦੇ ਘਰ ਛੱਡ ਕੇ ਆ ਗਏ ਆ ਅਸੀਂ ਸਾਰੇ ਸਾਰੇ, ਵਿੱਚ ਹੀ ਆਪਾਂ ਲੋਕਾਂ ਨੇ ਕਹਿਣਾ ਸਾਲੇ ਉੱਥੇ ਬੈਠੇ ਗਿਆਨ ਦੇਈ ਜਾਂਦੇ ਤੇ ਆਪ ਉੱਥੇ ਬੈਠੇ ਹੈਗੇ ਆ।
ਹੂੰ। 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 ਸਾਰੇ ਸਹੀ ਹੈ।
ਪਰ ਹੈ ਉਲਝਣ ਤਾਂ ਹੈਗੀ ਆ, ਫੈਸਲੇ ਲੈਣੇ ਪੈਣਗੇ, ਆਪਣੀ ਕੌਮ ਨੂੰ ਵੀ ਫੈਸਲਾ ਲੈਣਾ ਪਊਗਾ ਵੀ ਅਸੀਂ ਰਹਿਣਾ ਸਹਿਣਾ ਕਿਵੇਂ ਹੈਗਾ, ਚਾਹੇ ਬਾਹਰ ਆ ਤੇ ਚਾਹੇ ਇੱਥੇ ਆ, ਸਖਤ ਫੈਸਲਾ ਤਾਂ ਲੈਣਾ ਹੀ ਪਊਗਾ।
ਹੂੰ। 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 ਅ ਪੰਜਾਬੀਓ, ਅਸੀਂ ਅ, ਪਾਰਕ 'ਚ ਤਾਂ ਅਕਸਰ ਮਿਲਦੇ ਆ, ਪ੍ਰੋਗਰਾਮਾਂ ਤੇ ਵੀ ਅਸੀਂ, ਮੈਂ ਵੀ ਵੱਖਰਾ ਕਰਦਾ, ਬਰਾੜ ਸਾਹਿਬ ਵੀ ਡੇਲੀ ਤੁਸੀਂ ਦੇਖਦੇ ਹੋ। ਤੇ ਅੱਜ ਅਸੀਂ ਸੋਚਿਆ ਵੀ ਪਾਰਕ 'ਚ ਜਾਂ ਇੱਥੇ ਇਕੱਠੇ ਤਾਂ ਹੁੰਨੇ ਆ ਵੀ ਕੋਈ ਨਾ ਕੋਈ ਮੁੱਦੇ ਤੇ, ਇਸ਼ੂ ਤੇ ਗੱਲਬਾਤ ਕਰ ਲਿਆ ਕਰੀਏ, ਕੈਮਰੇ ਸਾਹਮਣੇ ਗੱਲਬਾਤ ਕਰ ਲਿਆ ਕਰੀਏ, ਕਿਉਂਕਿ ਚਿੰਤਾ ਤਾਂ ਸਭ ਨੂੰ ਹੀ ਆ ਪੰਜਾਬ ਦੀ ਜਾਂ ਪੰਜਾਬੀਆਂ ਨੂੰ। ਤੇ ਇਸ ਤਰ੍ਹਾਂ ਆਪਾਂ ਜੁੜਿਆ ਕਰਾਂਗੇ, ਗੱਲਾਂ ਬਾਤਾਂ ਵੀ ਕਰਿਆ ਕਰਾਂਗੇ। ਬਰਾੜ ਸਾਹਿਬ, ਫਤਿਹ ਸਾਂਝੀ ਕਰ ਲਈਏ ਅੱਜ ਇਹਨਾਂ।
ਬਿਲਕੁਲ ਬਿਲਕੁਲ, ਜਿਉਂਦੇ ਵਸਦੇ ਰਹੋ, ਲਵ you ਟਰੱਕ ਭਰ ਕੇ, ਤੇ ਨਾਲ ਤੁਹਾਨੂੰ ਵੀ ਜੋੜਾਂਗੇ ਯਾਰ, ਠੀਕ ਹੈ।
ਧੰਨਵਾਦ। ਸਾਰੇ ਹੀ ਜੁੜ ਕੇ ਗੱਲ ਕਰਾਂਗੇ।
ਤੁਸੀਂ ਹਾਂ ਆਪਾਂ ਤੁਹਾਨੂੰ ਨੰਬਰ ਦਿੰਨੇ ਆ, ਇੱਕ ਦੋ ਦਿਨਾਂ ਤੱਕ ਆਪਾਂ ਲਾਈਵ ਹੋਇਆ ਕਰਾਂਗੇ, ਤੁਸੀਂ ਵੀ ਕਾਲ ਕਰਿਆ ਕਰੋ, ਦੱਸਿਆ ਕਰੋ, ਠੀਕ ਹੈ।
ਹੂੰ। ਹਾਂ।
ਸਾਨੂੰ ਵੀ ਤੁਹਾਡੇ ਵਿਚਾਰਾਂ ਦੀ ਲੋੜ ਆ। ਅਸਲ ਵਿੱਚ ਰਲ ਮਿਲ ਕੇ ਚਰਚਾ ਕਰੀਏ ਕਿ ਆਪਣੀ ਕੌਮ, ਆਪਾਂ ਪੰਜਾਬ ਵਰਗੀ ਧਰਤੀ ਕਿਤੇ ਨਹੀਂ ਗੀ ਮਿੱਤਰੋ। ਇੱਥੇ ਵੀ ਨਾ ਸਭ ਜਿਹੜੇ ਹੈਗੇ ਆ ਬਸ ਕੰਧਾਂ 'ਚ ਵੱਜਣ ਵਾਲਾ ਮਹਿਕਮਾ ਹੀ ਆ, ਕਿਸੇ ਦੇ ਪੱਲੇ ਕੁਝ ਨਹੀਂਗਾ, ਐਵੇਂ ਆਪਾਂ ਨੂੰ ਝੂਠ ਮਾਰਦੇ ਮਾਰਦੇ, ਠੀਕ ਹੈ। ਤੇ ਇੱਥੇ ਜਿਹੜੇ ਤੁਸੀਂ ਆਪ ਦਾ ਆਪ ਹੀ ਖਰਾਬ ਕਰੀ ਫਿਰਦੇ ਹੈਗੇ ਆ ਲੱਲੇ ਭੱਬੇ। ਸੋ ਆਪਾਂ ਕਰਦੇ ਆ, ਸੁਲਝਾਉਣ ਦੀ ਕੋਸ਼ਿਸ਼ ਕਰਦੇ ਆ ਕਹਾਣੀ, ਠੀਕ ਹੈ, ਜਿੰਨੀ ਕੋਸ਼ਿਸ਼ ਕਰ ਸਕਦੇ ਹੈਗੇ ਆ। ਸੋ ਜਿਉਂਦੇ ਵਸਦੇ ਰਹੋ, ਲਵ you truck ਭਰ ਕੇ, ਸਤਿ ਸ਼੍ਰੀ ਅਕਾਲ।